मुगलई ते पहाड़ी राजा ने एक दूसरे दे नाल हाथ मिला के आनंदपुर दे किले नु घेर के तावा बोल दिता ते जंग शुरू हो गई छह महीने बीत गए सर्द रुत ने हर पासे पैर पसार दिते सिपाहियां च बीमारी फैलन लगी मुगला ते पहाड़ी राजा खजाने खाली होन लगे सिपाहियां च बगावत दिन ब दिन वधी जा रही सी किले विच वी हालत कुछ ठीक नहीं सी छह महीने तो ਕਿਲੇ ਵਿੱਚ ਖਾਣ ਪੀਣ ਦਾ ਸਾਮਾਨ ਨਾ ਦੇ ਬਰਾਬਰ ਸੀ ਕਿਲੇ ਵਿੱਚ ਭੁੱਖ ਮਰੀ ਇਹ ਹੱਦ ਤੱਕ ਫੈਲ ਚੁੱਕੀ ਸੀ ਕਿ ਸੋ ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ ਗੁਰੂ ਸਾਹਿਬ ਨੇ ਆਪਣੇ ਮਾਤਾ ਜੀ ਨੂੰ ਉਹਨਾਂ ਕੋਲ ਭੇਜਿਆ ਤੁਹਾਟੀ ਗੁਰੂ ਨੇ ਤੁਹਾਟੀ ਬੇਨਤੀ ਪ੍ਰਵਾਨ ਕਰ ਲਈ ਬਸ ਇਸ ਪੇਦਾਵੇ ਵਿੱਚ ਲਿਖ ਦਿਓ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ ਅਸੀਂ ਲਿਖਣ ਲਈ ਤਿਆਰ ਹਾਂ ਇੱਥੇ ਹੁਣ ਸવાય ਭੁੱਖ ਮਰੀ ਤੇ ਮੌਤ ਤੋਂ ਹੋਰ ਕੁਝ ਨਹੀਂ ਰਿਹਾ ਇਸ ਕਿਲੇ ਨੂੰ ਛੱਡ ਕੇ ਜਾਣਾ ਹੀ ਚਾਹਦਾ ਜੇਕਰ ਕੋਈ ਹੋਰ ਸਿੰਘ ਅੱਜ ਤੋਂ ਖੁਦ ਨੂੰ ਸਿੰਘ ਨਹੀਂ ਕਹਾਉਣਾ ਚਾਹੁੰਦਾ ਤਾਂ ਉਹ ਵੀ ਇਹਨਾਂ ਦੇ ਨਾਲ ਬਾਹਰ ਜਾ ਸਕਦਾ ਹੈ